ਗੁਰਦਾਸਪੁਰ ਦੀ ਬਟਾਲਾ ਪੁਲਿਸ ਨੇ ਨਾਕੇ ਦੌਰਾਨ ਅੰਮ੍ਰਿਤਸਰ ਤੋਂ ਬਟਾਲੇ ਆ ਰਹੀ ਮਹਿੰਦਰਾ ਪਿਕਅਪ ਗੱਡੀ ਵਿੱਚੋਂ ਡੇਢ ਸੌ ਪੇਟੀ ਨਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਡਰਾਈਵਰ ਮੁਤਾਬਕ ਇਹ ਸ਼ਰਾਬ ਕਿਸੇ ਚੇਅਰਮੈਨ ਦੀ ਦੱਸੀ ਜਾ ਰਹੀ ਹੈ। ਉਸਨੇ ਆਪਣੇ ਆਪ ਨੂੰ ਬੇਕਸੂਰ ਦੱਸਦਿਆਂ ਕਿਹਾ ਹੈ ਕਿ ਉਹ ਅੰਮ੍ਰਿਤਸਰ ਤੋਂ ਧਾਲੀਵਾਲ ਜਾ ਰਿਹਾ ਸੀ ਕਿ ਰਸਤੇ ਵਿੱਚ ਡੇਢ ਸੌ ਪੇਟੀ ਸ਼ਰਾਬ ਉਸ ਦੀ ਗੱਡੀ ਵਿੱਚ ਇਹ ਕਹਿ ਕੇ ਰੱਖ ਦਿੱਤੀ ਗਈ ਕਿ ਇਹ ਇੱਕ ਇਹ ਇੱਕ ਚੇਅਰਮੈਨ ਦੀ ਸ਼ਰਾਬ ਹੈ, ਪਰ ਆਉਂਦੇ ਸਮੇਂ ਉਸ ਦੀ ਗੱਡੀ ਕਿਸੇ ਦੂਸਰੀ ਗੱਡੀ ਨਾਲ ਟਕਰਾਉਣ ਕਰਕੇ ਉਹ ਪੁਲਿਸ ਦੇ ਕਾਬੂ ਆ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਅੰਮ੍ਰਿਤਸਰੋਂ ਆਉਣ ਡਿਆ, ਮੈਨੂੰ ਆਪਣੇ ਉੱਥੇ ਹੱਥ ਦਿੱਤਾ ਸਹਿਜ ਵਾਲਿਆਂ ਨੇ ਜੈਂਤੀਪੁਰ ਲਾਗੇ, ਉੱਥੇ ਥੋੜ੍ਹੀ ਉਹਨਾਂ ਦੀ ਠੇਕੇ ਵਾਲਿਆਂ ਦੇ ਠੇਕੇ ਤੋਂ ਲਦਾਈ ਅਤੇ ਕੋਹ ਉੱਦਾਂ ਦੀ ਗੱਡੀ 'ਚ ਸੀ ਅਤੇ ਮੈਨੂੰ ਕਹਿੰਦੇ ਬਟਾਲੇ ਛੱਡਣੀ ਆ ਅਤੇ ਮੈਂ ਲੱਦ ਲਈ। ਮੈਂ ਕਿਹਾ ਚੱਲ, ਮੈਂ ਕਿਹਾ ਗੱਲਬਾਤ ਤਾਂ ਨਹੀਂ ਕੋਈ? ਕਹਿੰਦੇ ਨਹੀਂ, ਗੱਲਬਾਤ ਕੋਈ ਨਹੀਂ, ਨਾਕੇ 'ਤੇ ਤੈਨੂੰ ਪੁੱਛਣਗੇ ਅਤੇ ਤੂੰ ਕਹਿ ਦੀ ਵੀ ਚੇਅਰਮੈਨ ਦੀ ਹੈ। ਸਰ, ਮੈਂ ਨਾਕੇ 'ਤੇ ਜਿੱਦਾਂ ਹੀ ਪਹੁੰਚਿਆ ਤਾਂ ਉੱਥੇ ਐਕਸੀਡੈਂਟ ਹੋ ਗਿਆ, ਮੇਰੇ ਕੋਲ ਬ੍ਰੇਕ ਨਹੀਂ ਲੱਗੀ, ਸਿੱਧੀ ਗੱਡੀ ਨਾਲ ਵੱਜੀ ਅਤੇ ਉਹ ਡਰ ਦੀ ਵਜ੍ਹਾ ਨਾਲ ਮੈਂ ਗੱਡੀ ਨਾ ਢਾਹ ਲਈ ਸਰ। ਉਹ ਤਾਂ ਮੈਨੂੰ ਕਹਿੰਦੇ ਜਿੱਦਾਂ ਨਾਕੇ 'ਤੇ ਤੈਨੂੰ ਡੱਕਣਗੇ ਤਾਂ ਤੂੰ ਸਾਡਾ ਨਾਂ ਲੈ ਲਈ ਚੇਅਰਮੈਨ।
ਕਿਹੜਾ ਚੇਅਰਮੈਨ, ਕੀ ਨਾਮ?
ਸਰ, ਇੰਨਾ ਨਹੀਂ ਪਤਾ, ਮੈਂ ਤਾਂ ਵੇਖਿਆ ਵੀ ਨਹੀਂ ਸਰ, ਮੈਨੂੰ ਇੰਨਾ ਦੱਸਿਆ ਵੀ ਚੇਅਰਮੈਨ ਦਾ ਨਾਂ ਲੈ ਲਈ ਠੇਕੇ ਠੁਕੇ ਉਹਨਾਂ ਦੇ।
ਇਹ ਬੰਦਾ ਕਮਲ ਆ, ਕ- ਉਰਫ ਕਾਲਾ ਪੁੱਤਰ ਮਨੋਹਰ ਲਾਲ, ਵਾਸੀ ਪਿੰਡ ਬੱਲ, ਥਾਣਾ ਧਾਰੀਵਾਲ ਦਾ ਜੀ। ਇਹ ਪੁਲਿਸ ਪਾਰਟੀ ਨਾਕਾ ਅੱਡਾ ਘਸੀਟਪੁਰਾ ਮੌਜੂਦ ਸੀ ਤੇ ਇਹ ਆਪਣੀ ਗੱਡੀ ਮਹਿੰਦਰਾ ਪਿਕਅਪ ਤੇ ਆ ਰਿਹਾ ਸੀ ਤੇ ਇਹਨੇ ਲੱਗ ਕੇ ਇੱਕ ਸਵਿਫਟ ਗੱਡੀ ਨੂੰ ਟੱਕਰ ਮਾਰੀ ਹੈ ਪਿੱਛੋਂ ਜੀ। ਜਦੋਂ ਇਹ ਰੋਕ ਕੇ ਗੱਡੀ ਤਲਾਸ਼ੀ ਲਈ ਤੇ ਗੱਡੀ ਚੋਂ ਡੇਢ ਸੌ ਪੇਟੀ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਸ਼ਰਾਬ ਇਹ ਜੀ ਬਿਨਾਂ ਪਰਮਿਟ, ਬਿਨਾਂ ਕੋਈ ਲਾਇਸੈਂਸ ਕੋਈ ਪੇਸ਼ ਨਹੀਂ ਕਰ ਸਕਿਆ ਜੀ, ਕੋਈ ਨਾ ਕੋਈ ਪਰਮਿਟ ਦਿਖਾ ਸਕਿਆ ਜੀ ਕੋਈ ਮੌਕੇ ਤੇ, ਤੇ ਨਾ ਹੀ ਇਹਦੀ ਕੋਈ ਸ- ਜੀ ਕੋਈ ਠੋਸ ਸਬੂਤ ਹੈ ਜੀ ਮਾਲਕ ਸਮੇਤ ਦੇ ਸਕਿਆ ਜੀ। ਇਹ ਆਂਹਦਾ ਵੀ ਇਹ ਤੋਂ ਸਸਤੇ ਰੇਟ ਲਿਆ ਕੇ ਮੈਂ ਆਪਣੇ ਧਾਰੀਵਾਲ ਗੁਰਦਾਸਪੁਰ ਸਾਈਡ ਤੇ ਮਹਿੰਗੇ ਰੇਟ 'ਤੇ ਵੇਚਦਾ ਜੀ। ਇਹ ਫਿਲਹਾਲ ਇਕੱਲਾ ਹੀ, ਬਾਕੀ ਤਫਤੀਸ਼ ਜਾਰੀ ਹੈ ਜੀ।
ਪੁਲਿਸ ਵੱਲੋਂ ਬਰਾਮਦ ਕੀਤੀ ਗਈ ਸ਼ਰਾਬ ਕਿਸ ਚੇਅਰਮੈਨ ਦੀ ਸੀ, ਇਹ ਇੱਕ ਸਵਾਲ ਬਣਿਆ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.